ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕੇਲਿਆਂ ਦੇ ਪਕੌੜੇ ਬਣਾਵਾਂਗੇ ਤੇ ਆਪਣੇ ਕੇਲੇ, ਤਿੰਨ ਕੇਲੇ ਸਾਫ਼ ਕਰਕੇ ਰੱਖੇ ਐ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਪਾਣੀ ਪਾਵਾਂਗੇ। ਜੋ ਪਾਣੀ ਗਰਮ ਹੋ ਗਿਆ, ਫਿਰ ਆਪਾਂ ਵਿੱਚ ਕੇਲੇ ਪਾਵਾਂਗੇ। ਪਾਣੀ ਗਰਮ ਹੁੰਦਾ ਉਹਨੇ ਆਪਾਂ ਇਹ ਕੇਲਿਆਂ ਦੇ ਆਹ ਡੰਡ ਲਾਹ ਦਿੰਨੇ ਆ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ। ਐਵੇਂ ਆਪਾਂ ਕਰ ਲਾਂਗੇ। ਆਪਣਾ ਪਾਣੀ ਗਰਮ ਹੋ ਗਿਆ, ਹੁਣ ਆਪਾਂ ਕੇਲੇ ਪਾਵਾਂਗੇ। ਇੱਕ ਇੱਕ ਕਰਕੇ ਪਾਵਾਂਗੇ ਤੇ ਪਾਣੀ ਗਰਮ ਹੈ, ਛਿੱਟੇ ਨਾ ਵੱਜਣ। ਉੱਤੋਂ ਢੱਕ ਦਿਆਂਗੇ ਇੱਕ ਵਾਰ। ਲਓ, ਦੋ ਤਿੰਨ ਮਿੰਟ ਹੋ ਗਏ ਕੇਲੇ ਪਾਇਆ ਨੂੰ। ਆਪਾਂ ਪੰਜ ਛੇ ਮਿੰਟ ਹੋਰ ਸੇਕ ਲਵਾਵਾਂਗੇ ਤੇ ਰਿੱਝ ਆਪਾਂ ਉੱਤੋਂ ਢੱਕਣ ਲਾਹ ਦਿਆਂਗੇ ਕਿ ਪਾਣੀ ਬਾਹਰ ਨਿਕਲ ਦੂਗਾ ਉਬਲ ਕੇ, ਤੇ ਇਸ ਤਰ੍ਹਾਂ ਨਿਕਲਣਾ ਨਹੀਂ ਪਾਣੀ ਨੰਗਿਆਂ ਦਾ। ਲਓ, ਆਪਣੇ ਕੇਲੇ ਉਬਲ ਗਏ ਤੇ ਆਪਾਂ ਹੁਣ ਲਾਵਾਂਗੇ। ਇਹ ਚੋਂ ਆਪਾਂ ਕੱਢ ਕੇ ਭਾਂਡੇ 'ਚ ਪਾ ਲਾਂਗੇ। ਇਹਨੂੰ ਜਦੋਂ ਥੋੜ੍ਹੇ ਜਿਹੇ ਠੰਡੇ ਹੋ ਗਏ, ਫਿਰ ਆਪਾਂ ਛਿੱਲਾਂਗੇ। ਲਓ, ਆਪਣੇ ਕੇਲੇ ਕੁਛ ਠੰਡੇ ਹੋ ਗਏ, ਆਪਾਂ ਛਿੱਲਾਂਗੇ।
ਉਹ ਕੇਲੇ ਆਪਾਂ ਸਾਰੇ ਛਿੱਲ ਲਏ ਤੇ ਹੁਣ ਆਪਾਂ ਕੜਛੀ ਨਾਲ ਕੇਰਾਂ ਇਹਨੂੰ ਭੰਨ ਦਿਆਂਗੇ, ਚੰਗੀ ਤਰ੍ਹਾਂ ਠੰਡੇ ਹੋ ਜਾਣਗੇ, ਫਿਰ ਆਪਾਂ ਇਹਨਾਂ 'ਚ ਸਮਾਨ ਪਾਵਾਂਗੇ। ਲਓ, ਗੰਢਾ ਤੇ ਹਰੀ ਮਿਰਚ ਆਪਾਂ ਚੀਰ ਕੇ ਰੱਖ ਲਏ ਸੀਗੇ, ਇਹ ਆਪਾਂ ਪਾਵਾਂਗੇ। ਤੇ ਛੋਲੀਆ ਆਪਾਂ ਕੁੱਟ ਕੇ ਰੱਖ ਲਿਆ ਸੀਗਾ, ਹਰਾ ਛੋਲੀਆ, ਇਹ ਵੀ ਪਾਵਾਂਗੇ ਆਪਾਂ। ਕਾਲਾ ਨੂਣ ਤੇ ਕਾਲੀ ਮਿਰਚ ਇਹ ਪਾਵਾਂਗੇ। ਆ ਚਿੱਟਾ ਨੂਣ, ਆ ਲਾਲ ਮਿਰਚ, ਆ ਵੇਸਣ। ਚੰਗੀ ਤਰ੍ਹਾਂ ਰਲਾ ਲਾ ਕੇ ਹੁਣ ਆਪਾਂ ਚੰਗੀ ਤਰ੍ਹਾਂ ਰਲਾ ਲਿਆ। ਤੇ ਹੁਣ ਆਪਾਂ ਕੜਾਹੀ 'ਚ ਰਿਫਾਇੰਡ ਪਾ ਕੇ ਰੱਖ ਲਿਆ ਤੇ ਆਪਾਂ ਹੁਣ ਚੁੱਲ੍ਹੇ ਤੇ ਧਰਾਂਗੇ। ਅੱਗ ਬਲੀ ਜਾਂਦੀ ਆਪਣੀ। ਜੋ ਰਿਫਾਇੰਡ ਗਰਮ ਹੋ ਗਿਆ, ਫਿਰ ਆਪਾਂ ਗੁਲਗੁਲੇ ਪਾਵਾਂਗੇ ਵਿੱਚ ਬਣਾ ਕੇ। ਲਓ, ਆਪਣਾ ਰਿਫਾਇੰਡ ਗਰਮ ਹੋ ਗਿਆ ਤੇ ਹੁਣ ਆਪਾਂ ਪਕੌੜੇ ਬਣਾਵਾਂਗੇ।
ਛੋਟੇ ਛੋਟੇ ਬਣਾਵਾਂਗੇ। ਇੰਨੇ ਇੰਨੇ ਕਰਕੇ ਪਾਵਾਂਗੇ ਆਪਾਂ। ਹੁਣ ਥੋੜ੍ਹੇ ਥੋੜ੍ਹੇ ਬਰਾਊਨ ਹੋ ਗਏ ਤੇ ਜਦੋਂ ਚੰਗੀ ਤਰ੍ਹਾਂ ਬਣ ਗਏ, ਬਰਾਊਨ ਹੋ ਗਏ, ਫਿਰ ਆਪਾਂ ਕੱਢ ਲਾਂਗੇ। ਲਓ, ਹੁਣ ਪਕੌੜੇ ਆਪਣੇ ਬਰਾਊਨ ਹੋ ਗਏ, ਆਪਾਂ ਕੱਢਾਂਗੇ। ਐਵੇਂ ਐਵੇਂ ਕਰਕੇ ਆਪਾਂ ਸਾਰੇ ਬਣਾ ਲਾਂਗੇ। ਲਓ, ਆਪਣੇ ਸਾਰੇ ਪਕੌੜੇ ਬਣ ਗਏ ਤੇ ਆਪਾਂ ਹੁਣ ਕੱਢਾਂਗੇ। ਲਓ, ਆਪਣੇ ਪਕੌੜੇ ਬਣ ਗਏ, ਬਹੁਤ ਵਧੀਆ ਬਣੇ ਹੈਗੇ, ਪੋਲੇ ਪੋਲੇ ਬਣੇ ਹੈਗੇ। ਤੁਹਾਨੂੰ ਖਾ ਗਰਮ ਹੈ, ਟੇਸਟ ਕਰਕੇ ਦਿਖਾਵਾਂਗੇ। ਥੋੜ੍ਹੇ ਜਿਹੇ ਗਰਮ ਹੈਗੇ।
ਬਹੁਤ ਟੇਸਟੀ ਬਣੇ ਹੈ, ਬਹੁਤ ਵਧੀਆ ਬਣੇ ਹੈਗੇ ਤੇ ਅਸੀਂ ਬਣਾਏ ਪਹਿਲੀ ਵਾਰ ਹੈ। ਤੇ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।